22ਵਾਂ ਸਵਾਲ ਆ ਜਿਹੜਾ ਗੁਰਦੀਪ ਸਿੰਘ ਜੀ ਅਟਾਰੀ ਤੋਂ ਕਰਦੇ ਨੇ, ਐਗ ਪ੍ਰੋਡਕਸ਼ਨ ਘੱਟ ਕਿਉਂ ਹੋ ਗਈ? ਇਹਨਾਂ ਕੋਲੇ ਮੁਰਗੀ ਹੈ ਜੀ, ਉਹਦੀ ਐਗ ਪ੍ਰੋਡਕਸ਼ਨ ਘੱਟ ਗਈ ਤੇ ਕਿਉਂ ਘਟੀ? ਇਹਦੇ ਕਈ ਕਾਰਨ ਹੋ ਸਕਦੇ ਨੇ। ਇੱਕ ਤਾਂ ਮੌਸਮ ਚੇਂਜ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸ਼ੈੱਡ ਜਦੋਂ ਆਪਾਂ ਸੀਮੈਂਟਡ ਚਾਦਰ ਵਾਲਾ ਪਾਉਂਦੇ ਹਾਂ, ਉਹ ਠੰਡਾ ਵੀ ਜਲਦੀ ਹੁੰਦਾ ਅਤੇ ਗਰਮ ਵੀ ਜਲਦੀ ਹੁੰਦਾ। ਮੌਸਮ ਚੇਂਜ ਦਾ ਅਸਰ ਬਹੁਤ ਛੇਤੀ ਹੋ ਜਾਂਦਾ। ਸਾਡੇ ਕੋਲੇ ਤਿੰਨ ਫਾਰਮ ਨੇ ਸਾਡੇ, ਇੱਕ Bagrian ਆ ਜਿੱਥੇ ਅਸੀਂ ਹੈਚਰੀ ਲਾਈ ਹੋਈ ਹੈ, ਅਤੇ ਇਹ ਫਾਰਮ ਅਸੀਂ ਪਹਿਲਾਂ ਤਾਂ ਸਾਡੇ ਕੋਲ ਇਹੀ ਇਕੱਲਾ ਫਾਰਮ ਹੁੰਦਾ ਸੀ ਅਤੇ ਇਹਦੇ 'ਚ ਹੀ ਅਸੀਂ ਪੇਰੈਂਟ ਬਰਡ ਵੀ ਰੱਖਦੇ ਹੁੰਦੇ ਸੀ ਥੋੜ੍ਹਾ ਜਿਹਾ, ਤਕਰੀਬਨ 1000-1200, ਅਤੇ ਇੱਥੇ ਹੀ ਹੈਚਿੰਗ ਦਾ ਕੰਮ ਕਰਦੇ ਸੀਗੇ। ਪਰ ਫਿਰ ਜਦੋਂ ਥੋੜ੍ਹਾ ਜਿਹਾ ਲੋਕ ਜ਼ਿਆਦਾ ਆਉਣ ਜਾਣ ਲੱਗ ਗਏ ਫਾਰਮ 'ਤੇ, ਫਿਰ ਮੁਰਗੀਆਂ ਦੀ ਪ੍ਰੋਡਕਸ਼ਨ ਘਟਣ ਲੱਗ ਗਈ, ਐਗ ਦੀ ਡਿਸਟਰਬ ਹੋਣ ਲੱਗ ਗਈ ਮੁਰਗੀ। ਫਿਰ ਸਾਨੂੰ ਲੋੜ ਪਈ ਵੀ ਫਾਰਮ ਹੋਰ ਹੋਣਾ ਚਾਹੀਦਾ ਪੇਰੈਂਟ ਬਰਡ ਵਾਸਤੇ। ਉਸ ਟਾਈਮ ਅਸੀਂ ਦੋ ਫਾਰਮ ਲੀਜ਼ 'ਤੇ ਲਏ, ਡਬਲ ਸਟੋਰੀ ਫਾਰਮ ਨੇ, ਪੂਰੇ ਵਧੀਆ ਬਣੇ ਹੋਏ ਨੇ ਉਹ, ਫੱਟੀ ਦੀ ਛੱਤ ਪਈ ਹੋਈ ਹੈ, ਬਰੈਲਰ ਦੇ ਫਾਰਮ ਨੇ ਉਹ, ਅਤੇ ਲੀਜ਼ 'ਤੇ ਲਏ ਨੇ, ਅਸੀਂ ਆਪਣੇ ਨਹੀਂ ਬਣਾਏ ਹੈਗੇ ਉਹ। ਅਤੇ ਉਹਨਾਂ ਦੇ ਵਿੱਚ ਜਦੋਂ ਅਸੀਂ ਮੁਰਗੀਆਂ ਛੱਡੀਆਂ, ਮੈਂ ਤੁਹਾਨੂੰ ਇਸ ਵਾਰ ਦੀ ਗੱਲ ਦੱਸਦਾ, ਸਾਫ਼ ਸਫਾਈ ਕਰਕੇ ਐਨ ਜਦੋਂ ਦੁਬਾਰਾ ਅਸੀਂ ਸਟਾਕ ਪਾਇਆ, RIR ਮੁਰਗੀ ਇਸ ਟਾਈਮ ਸਾਡੇ ਕੋਲੇ ਇੱਕ ਸ਼ੈੱਡ ਦੇ ਵਿੱਚ ਥੋੜ੍ਹਾ ਜਿਹਾ ਪਹਿਲਾਂ ਪਹਿਲਾਂ ਛੱਡੀ ਸੀ ਅਸੀਂ, ਉਹ 600 ਮੁਰਗੀ ਸੀ। ਉਹ 600 ਮੁਰਗੀ ਬਿਨਾਂ ਮੁਰਗੇ ਤੋਂ 560 ਆਂਡੇ ਦੇ ਰਹੀ ਸੀ ਐਵਰੇਜ। ਤੁਸੀਂ ਦੇਖੋ ਵੀ ਕਿੰਨੇ ਪਰਸੈਂਟ ਹੋ ਗਿਆ, ਕਿੰਨੀ ਵਧੀਆ ਬਰੀਡ ਹੋਊਗੀ ਉਹ ਜਿਹੜੀ ਇੰਨਾ ਜ਼ਿਆਦਾ ਅੰਡਾ ਦੇ ਰਹੀ ਹੈ। ਅਤੇ 600 ਹੀ ਅਸੀਂ ਨੀਚੇ ਬਲੈਕ ਐਸਟਰਲੋਪ ਛੱਡੀ, ਉਹਦੇ 'ਚ ਤਜਰਬੇ ਦੇ ਤੌਰ 'ਤੇ ਛੱਡੀ ਹੋਈ ਸੀ, ਉਹ 590 ਤੱਕ ਵੀ ਪਹੁੰਚੀ ਹੈ ਸਾਡੇ ਕੋਲ ਬਲੈਕ ਐਸਟਰਲੋਪ। 600 ਮੁਰਗੀ 590 ਆਂਡੇ। ਪਰ ਜਦੋਂ ਮੁਰਗਾ ਛੱਡਦੇ ਹਾਂ ਤਾਂ ਪ੍ਰੋਡਕਸ਼ਨ ਥੋੜ੍ਹੀ ਜਿਹੀ ਡਾਊਨ ਆ ਜਾਂਦੀ ਹੈ। ਪਰ ਜਦੋਂ ਹੁਣ ਜਿਵੇਂ ਹੈਚਿੰਗ ਸ਼ੁਰੂ ਕਰਨੀ ਹੈ ਜਨਵਰੀ ਦੇ ਵਿੱਚ, ਦਸੰਬਰ ਦੇ ਵਿੱਚ, ਤਕਰੀਬਨ 15 ਦਿਨ ਪਹਿਲਾਂ ਜਦੋਂ ਅਸੀਂ ਆਂਡਾ ਮਸ਼ੀਨ ਚਲਾਉਣਾ ਹੁੰਦਾ, ਉਦੋਂ 15 ਦਿਨ ਪਹਿਲਾਂ ਮੁਰਗਾ ਛੱਡਿਆ ਜਾਂਦਾ ਛਾਂਟ ਕੇ ਪੂਰਾ ਵਧੀਆ, ਉਹ ਪ੍ਰੋਡਕਸ਼ਨ ਡਾਊਨ ਆਉਂਦੀ ਹੈ। ਪਹਿਲਾਂ ਤਾਂ ਸ਼ੁਰੂ 'ਚ ਤਾਂ 10% ਵੀ ਡਾਊਨ ਆ ਜਾਂਦੀ ਹੈ, ਫਿਰ 5% ਹੌਲੀ ਹੌਲੀ ਜਦੋਂ ਮੁਰਗੀ ਨੂੰ ਆਦਤ ਪੈ ਜਾਂਦੀ ਹੈ, ਫਿਰ 5% ਵੱਧ ਜਾਂਦੀ ਹੈ। ਮਤਲਬ ਮੁਰਗਾ ਛੱਡਣ ਅਤੇ ਨਾ ਛੱਡਣ 'ਚ 5% ਦਾ ਪ੍ਰੋਡਕਸ਼ਨ ਦਾ ਐਗ ਦਾ ਫਰਕ ਪੈਂਦਾ ਹੀ ਪੈਂਦਾ। ਚਲੋ ਇਹ ਤਾਂ ਹੋ ਗਈ ਮੁਰਗੇ ਦੀ ਗੱਲ, ਪਰ ਜਦੋਂ ਫਾਰਮ ਵਧੀਆ ਤੁਹਾਡਾ, ਤੁਸੀਂ ਟੈਂਪਰੇਚਰ ਨਾ ਜ਼ਿਆਦਾ ਵਧਣ ਦੇ ਰਹੇ ਹੋ ਨਾ ਘਟਣ ਦੇ ਰਹੇ ਹੋ, ਤਾਂ ਮੌਸਮ ਚੇਂਜ ਦਾ ਅਸਰ ਨਹੀਂ ਹੁੰਦਾ, ਫਿਰ ਮੁਰਗੀ ਦਾ ਅੰਡਾ ਨਹੀਂ ਘਟਦਾ। ਤੁਸੀਂ ਫੀਡ ਸਹੀ ਰੱਖਦੇ ਹੋ, ਤੁਹਾਡੀ ਫੀਡ 'ਚ ਕੋਈ ਨੁਕਸ ਨਹੀਂ, ਲਾਈਟ ਮੈਨੇਜਮੈਂਟ ਸਹੀ ਕਰਦੇ ਹੋ ਅਤੇ ਬਿਮਾਰੀ ਨਹੀਂ ਆਉਣ ਦਿੰਦੇ। ਜਿਵੇਂ ਹੁਣ ਅੱਡ ਫਾਰਮ ਬਣਾਉਣ ਦਾ ਸਾਡਾ ਕਾਰਨ ਇਹ ਵੀ ਸੀ ਵੀ ਉੱਥੇ ਕਿਸੇ ਦੀ ਪਹੁੰਚ ਨਾ ਹੋਵੇ, ਬਾਹਰਲਾ ਬੰਦਾ ਉੱਥੇ ਬਿਲਕੁਲ ਨਾ ਜਾਵੇ। ਜਦੋਂ ਮੈਂ ਆਪ ਵੀ ਉੱਥੋਂ ਆਂਡੇ ਲੈ ਕੇ ਆਉਣਾ, ਮੇਰੀ ਆਦਤ ਇਹ ਆ ਕਿ ਜਦੋਂ ਵੀ ਮਤਲਬ ਹੈਚਿੰਗ ਵਾਸਤੇ 6ਵੇਂ ਦਿਨ ਆਂਡਾ ਆਉਂਦਾ ਆ, ਮੈਂ ਕਿਸੇ ਨੂੰ ਭੇਜਦਾ ਨਹੀਂ ਉੱਥੇ, ਮੈਂ ਆਪ ਲੈ ਕੇ ਆਉਣਾ ਜ਼ਿਆਦਾਤਰ।
ਅਤੇ ਜੇ ਮੈਂ ਫਾਰਮ 'ਤੇ ਪਹੁੰਚਣਾ ਆ ਤਾਂ ਮੈਂ ਸਵੇਰੇ ਜਾਊਂਗਾ ਘਰੋਂ ਤਿਆਰ ਹੋ ਕੇ, ਕੱਪੜੇ ਵਗੈਰਾ ਸਾਰੇ ਚੇਂਜ ਹੋਣਗੇ। ਅਤੇ ਜੇ ਮੈਂ ਕੁਦਰਤੀ ਦੁਪਹਿਰ ਤੋਂ ਬਾਅਦ ਗਿਆ, ਆਪਦੇ ਬਾਗੜੀਆਂ ਵਾਲੇ ਫਾਰਮ ਤੋਂ ਹੋ ਕੇ ਗਿਆ, ਫਿਰ ਮੈਂ ਦੂਰ ਖੜੂੰਗਾ ਉੱਥੇ, ਮੈਂ ਫਾਰਮ ਦੇ ਵਿੱਚ ਨਹੀਂ ਜਾਂਦਾ। ਉੱਥੋਂ ਨੌਕਰ ਰੇਹੜੀ 'ਤੇ ਰੱਖ ਕੇ ਲੈ ਕੇ ਆਊਗਾ ਆਂਡਿਆਂ ਦੀਆਂ ਟਰੇਆਂ ਅਤੇ ਗੱਡੀ 'ਚ ਲੱਦ ਕੇ ਚਲਾ ਜਾਊ। ਥੋੜ੍ਹਾ ਜਿਹਾ ਰੱਖਣਾ ਪੈਂਦਾ ਇਹ ਚੀਜ਼ ਦਾ, ਨਹੀਂ ਪੈਂਦਾ ਹੈ ਆਂਡੇ 'ਤੇ ਅਸਰ।